ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਗੁਰਮੀਤ ਸਿੰਘ ਪੱਟੀ ਐਡਵੋਕੇਟ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਅੱਜ ਦੇ ਵਿਸ਼ੇ ਦੇ ਵਿੱਚ ਰਾਸ਼ਟਰੀ ਮਨੋਵਿਗਿਆਨ ਦੇ ਬਾਰੇ ਚਰਚਾ ਕਰਨ ਦਾ ਮਨ ਬਣਿਆ ਹੈ, ਕਿਉਂਕਿ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਅੱਜ ਕੱਲ੍ਹ ਨਿਊਜ਼ ਦੇ ਵਿੱਚ ਚੱਲ ਰਹੀਆਂ ਨੇ, ਉਹਨਾਂ ਉਹਨਾਂ ਤੋਂ ਐਉਂ ਲੱਗਦਾ ਹੈ ਕਿ ਜਿਵੇਂ ਦੁਨੀਆ ਭਰ ਦੇ ਲੋਕ ਅਤੇ ਖਾਸ ਕਰਕੇ ਏਸ਼ੀਅਨ ਲੋਕ ਜਿਹੜੇ ਨੇ, ਅਤੇ ਉਹਨਾਂ 'ਚੋਂ ਵੀ ਵਿਸ਼ੇਸ਼ ਜਿਹੜੇ ਭਾਰਤੀ ਅਤੇ ਪੰਜਾਬੀ ਲੋਕ ਨੇ, ਉਹ ਸਿੱਖਿਆ ਸਿਹਤ ਵਾਲੇ ਪਾਸਿਓਂ ਮੂੰਹ ਮੋੜੀ ਜਾ ਰਹੇ ਨੇ। ਉਹਨਾਂ ਦੀ ਮਾਨਸਿਕਤਾ ਹਰ ਚੀਜ਼ ਦੀ ਖਰੀਦੋ ਫਰੋਖਤ ਵਾਲੇ ਪਾਸੇ ਵੱਧਦੀ ਜਾ ਰਹੀ ਹੈ, ਭਾਵੇਂ ਉਹ ਰਾਜਨੀਤੀ ਹੈ, ਭਾਵੇਂ ਅਰਥਚਾਰਾ ਹੈ, ਭਾਵੇਂ ਸਮਾਜਿਕ ਕੋਈ ਵੀ ਚਿੰਤਨ, ਇੱਥੋਂ ਤੱਕ ਕਿ ਮਤਲਬ ਜਿਹੜੀ ਵਿਚਾਰਧਾਰਾ ਅਵਾਰਡਸ ਨੇ, ਉਹਨਾਂ ਦੀ ਵੀ ਖਰੀਦੋ ਫਰੋਖਤ ਹੋ ਰਹੀ ਹੈ। ਇਸ ਤੋਂ ਲੱਗਦਾ ਹੈ ਕਿ ਜਿਹੜੀ ਸਾਡੀ ਮਾਨਸਿਕਤਾ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਵਿਗਾੜ ਆ ਚੁੱਕਾ ਹੈ। ਇਹ ਗੱਲ ਪ੍ਰਵਾਨ ਕਰ ਲੈਣੀ ਚਾਹੀਦੀ ਆ, ਜੇ ਅਸੀਂ ਬਿਨਾਂ ਸੋਚੇ ਸਮਝੇ ਮਹਿੰਗਾਈ ਨੂੰ, ਅਰਥ ਵਿਵਸਥਾ ਦੀ ਡਿੱਗਦੀ ਸਤਰ ਨੂੰ, ਭਾਰਤ ਦੇ ਰੁਪਈਏ ਦੀ ਕੀਮਤ ਘਟਦੀ ਨੂੰ, ਸਿਸ ਜਿਹੜਾ ਆਪਣਾ ਪ੍ਰਸ਼ਾਸਨਿਕ ਸਿਸਟਮ ਹੈ, ਰਾਜਨੀਤਿਕ ਸਿਸਟਮ ਹੈ, ਧਾਰਮਿਕ ਸਿਸਟਮ ਹੈ, ਉਹਦੇ ਵਿੱਚ ਆਈ ਗਿਰਾਵਟ ਨੂੰ ਜੇ ਆਪਾਂ ਮੱਦੇਨਜ਼ਰ ਰੱਖ ਕੇ ਗੱਲ ਕਰਦੇ ਹਾਂ, ਤਾਂ ਐਉਂ ਲੱਗਦਾ ਹੈ ਕਿ ਜਿਵੇਂ ਕੋਈ ਕੋਈ ਸਿਸਟਮ ਹਿੰਦੁਸਤਾਨ ਦੇ ਵਿੱਚ ਪ੍ਰਵੇਲ ਨਹੀਂ ਕਰ ਰਿਹਾ। ਬੜੀ ਅਜੀਬ ਗੱਲ ਹੈ ਕਿ ਮਤਲਬ ਭਾਰਤ ਦੇ ਤਕਰੀਬਨ ਜ਼ਿਆਦਾਤਰ ਜਿਹੜੇ ਨੇ ਵਿਦਵਾਨ, ਅਰਥ ਸ਼ਾਸਤਰੀ, ਰਾਜਨੀਤਿਕ ਰਾਜਨੀਤਿਕ ਵਿਸ਼ੇਸ਼ੱਗ ਹੈਗੇ ਮਾਹਰ ਜਿਹੜੇ ਨੇ, ਯੂਨੀਵਰਸਿਟੀਆਂ, ਕਾਲਜਾਂ ਦੇ ਪ੍ਰੋਫੈਸਰ, ਲੇਖਕ, ਡਾਕਟਰ, ਵਕੀਲ, ਜੱਜਿਸ, ਇਹ ਆਪਣੀ ਮਾਨਸਿਕਤਾ ਨੂੰ ਖੋ ਬੈਠੇ ਨੇ। ਜਿਹੜੇ ਜਿਹੜੇ ਪਰਪਜ਼ ਵਾਸਤੇ ਸਾਨੂੰ ਇਸ ਸਮਾਜ ਦੇ ਵਿੱਚ ਇੱਕ ਕੜੀ ਦੇ ਰੂਪ ਵਿੱਚ ਬਣਾਇਆ ਗਿਆ ਸੀ, ਅਸੀਂ ਉਸ ਕੜੀ ਨੂੰ ਭੁੱਲ ਕੇ, ਜਿਵੇਂ ਇੱਕ ਇੱਕ ਡਾਕਟਰ ਹੈ, ਉਹ ਰੱਬ ਦਾ ਰੂਪ ਹੈ। ਰੱਬ ਦਾ ਰੂਪ ਹੋਣ ਦੇ ਨਾਲ ਉਸ ਬੰਦੇ ਨੇ ਆਪਣੇ ਆਪ ਨੂੰ ਇਸ ਤਰੀਕੇ ਦਾ ਰੱਬ ਤਿਆਰ ਕਰ ਲਿਆ ਹੈ ਕਿ ਜਿੰਨੀ ਦੁਨੀਆ ਦੀ ਮਾਇਆ ਹੈ, ਜਿੰਨੀ ਦੁਨੀਆ ਦਾ ਪੈਸਾ ਹੈ, ਉਹ ਜਾਇਜ਼ ਜਾਂ ਨਜਾਇਜ਼ ਤਰੀਕੇ ਨਾਲ ਉਹਦੇ ਕੋਲ ਹੋਵੇ। ਇਹੋ ਹੀ ਹਾਲਤ ਵਕੀਲਾਂ ਦੀ ਆ, ਅਦਾਲਤੀ ਸਿਸਟਮ ਦੀ ਆ, ਪ੍ਰਸ਼ਾਸਨਿਕ ਸਿਸਟਮ ਦੀ ਆ। ਅਤੇ ਖਾਸ ਕਰਕੇ ਜਿਹੜੀ ਮਨੋ ਮਾਨਸਿਕ ਅਵਸਥਾ ਦੇ ਵਿੱਚ ਵਿਗਾੜ ਆਇਆ ਹੈ, ਉਹ ਸਭ ਤੋਂ ਜ਼ਿਆਦਾ ਹੈ ਪੜ੍ਹੇ ਲਿਖੇ ਵਰਗ ਦੇ ਵਿੱਚ।
ਪੜ੍ਹਿਆ ਲਿਖਿਆ ਵਰਗ ਆਪਣੇ ਦੇਸ਼ ਦੀ, ਆਪਣੇ ਰਾਸ਼ਟਰ ਦੀ, ਆਪਣੇ ਪਰਿਵਾਰ ਦੀ ਪ੍ਰਤਿਪਾਲਨਾ ਵਾਸਤੇ ਕੰਮ ਨਹੀਂ ਕਰ ਰਿਹਾ। ਇਹਦੇ ਵਿੱਚ ਕੋਈ ਦੂਜੀ ਰਾਏ ਨਹੀਂ। ਬੁਰਾ ਲੱਗੇਗਾ, ਬਹੁਤ ਸਾਰਾ ਚੁਭੇਗਾ ਗੱਲ ਕਿ ਮਤਲਬ ਵੀ ਇਹ ਇਹ Drishti ਚੈਨਲ ਕਿਸ ਸਿਸਟਮ ਵੱਲ ਪਾ- ਪਾਸੇ ਤੁਰ ਪਿਆ। ਸਾਡੀ ਮਾਨਸਿਕਤਾ ਖਰੀਦੋ ਫਰੋਖਤ ਵੱਲ ਹੋ ਗਈ ਹੈ। ਜੇ ਅਸੀਂ ਆਈਏਐਸ ਅਫਸਰ ਬਣਨ ਲਈ ਤਿਆਰੀ ਕਰਦੇ ਹਾਂ, ਡਾਕਟਰ ਬਣਨ ਲਈ ਤਿਆਰੀ ਕਰਦੇ ਹਾਂ, ਵਕੀਲ ਬਣਨ ਲਈ ਤਿਆਰੀ ਕਰਦੇ ਹਾਂ, ਇੰਜੀਨੀਅਰਸ ਬਣਨ ਲਈ ਤਿਆਰੀ ਕਰਦੇ ਹਾਂ, ਰਾਜਨੀਤਿਕ ਬਣਨ ਲਈ ਤਿਆਰੀ ਕਰਦੇ ਹਾਂ, ਤਾਂ ਉਹਦੇ ਵਿੱਚ ਉਹਦੇ ਪਿੱਛੇ ਜਿਹੜਾ ਕੰਮ ਕਰ ਰਿਹਾ ਫੈਕਟਰ ਆ, ਉਹ ਹੈ ਦੋ ਨੰਬਰ ਦੀ ਕਮਾਈ। ਸਾਨੂੰ ਆਪਣੀਆਂ ਤਨਖਾਹਾਂ ਤੇ, ਆਪਣੇ ਸਿਸਟਮ ਤੇ ਕੋਈ ਇਤਬਾਰ ਨਹੀਂ। ਜਿਹੜੀ ਜਿਹੜੀ ਸਿਸਟਮ ਦੇ ਵਿੱਚ ਜਿੱਥੇ ਜਿੱਥੇ ਕਿਸੇ ਵਿਅਕਤੀ ਨੂੰ ਨਿਯੁਕਤ ਕੀਤਾ ਗਿਆ, ਤਾਇਨਾਤੀਆਂ ਕੀਤੀਆਂ ਗਈਆਂ ਨੇ, ਉਹਦੇ ਵਿੱਚ ਤਕਰੀਬਨ ਟੋਟਲ ਤਾਂ ਨਹੀਂ ਕਹਿ ਸਕਦੇ ਕਿਉਂਕਿ ਥੰਮ ਤਦੇ ਧਰਤੀ ਖੜ੍ਹੀ ਹੈ, ਜੇ ਕੋਈ ਚੰਗੇ ਬੰਦੇ ਵੀ ਹੈਗੇ ਨੇ ਵਿੱਚ ਦੇ। ਟੋਟਲ ਜਿਹੜਾ ਇਮੇਜ ਲੋਕਾਂ ਦੇ ਸਾਹਮਣੇ ਜਾ ਰਿਹਾ ਉਹ ਇਸ ਤਰੀਕੇ ਦਾ ਹੈ ਕਿ ਲੋ ਇਹ ਇਹ ਲੋਕ ਜਿਹੜੇ ਨੇ, ਇਹਨਾਂ ਨੂੰ ਹਫੜਾ ਦਫੜੀ ਜ਼ਿਆਦਾ ਪੈ ਗਈ ਆ ਪੈਸੇ ਦੀ, ਪੈਸੇ ਦੀ ਤੇ ਸ਼ੋਹਰਤ ਦੀ। ਸ਼ੋਹਰਤ ਵਾਸਤੇ ਇਹ ਕੁਛ ਵੀ ਕਰ ਸਕਦੇ ਨੇ, ਪੈਸੇ ਵਾਸਤੇ ਕੋਈ ਵੀ ਧੰਦਾ ਕਰ ਸਕਦੇ ਨੇ। ਐਸੀ ਮਾਨਸਿਕਤਾ ਨੂੰ ਲੈ ਕੇ ਕੀ ਰਾਸ਼ਟਰ ਦਾ ਨਿਰਮਾਣ ਵਧੀਆ ਤਰੀਕੇ ਨਾਲ ਹੋ ਸਕਦਾ ਹੈ? ਅਸੀਂ ਗੱਲ ਕਰਾਂਗੇ ਸਿੱਖਿਆ ਦੇ ਸਿੱਖਿਆ ਦੇ ਪੱਧਰ ਤੇ। ਆ ਪਿਛਲੇ ਦਿਨਾਂ ਦੇ ਵਿੱਚ ਨੀਟ ਦੇ ਪੇਪਰ ਹੋਏ ਨੇ। ਨੀਟ ਦੇ ਪੇਪਰਾਂ ਦੇ ਵਿੱਚ ਰੌਲਾ ਪਿਆ ਕਿ ਉਹਨਾਂ ਦੇ ਪੇਪਰ ਲੀਕ ਹੋਏ। ਕੁਛ ਸਟੂਡੈਂਟਸ ਐਸੇ ਨੇ ਜਿਨ੍ਹਾਂ ਦੇ ਨੰਬਰ ਇੱਕ ਹੀ ਲਿਸਟ ਦੇ ਵਿੱਚ ਤਕਰੀਬਨ ਇੱਕ ਬਰਾਬਰ, ਬਿਲਕੁਲ ਬਰਾਬਰ ਆ ਰਹੇ ਨੇ। ਹੁਣ ਇੱਕ ਸਟੂਡੈਂਟ ਜਿਹੜਾ ਪਲੱਸ ਟੂ ਕਰਦਾ ਹੈ ਜਾਂ ਆਪਣੀ ਮਿਹਨਤ ਕਰਦਾ ਹੈ, ਸਾਰੀ ਰਾਤਾਂ ਜਾਗਦਾ ਹੈ, ਐਨਕਾਂ ਲੱਗੀਆਂ ਹੋਈਆਂ ਨੇ ਬੱਚਿਆਂ ਨੂੰ, ਇੰਨੀ ਮਿਹਨਤ ਕਰਨ ਦੇ ਬਾਵਜੂਦ ਜਦੋਂ ਉਹਦਾ ਪੇਪਰ ਲੀਕ ਹੋ ਜਾਂਦਾ ਹੈ, ਕਿਸੇ ਵਿਸ਼ੇਸ਼ ਬੰਦਿਆਂ ਦੇ ਕੋਲ ਚਲ ਜਾਂਦਾ ਹੈ, ਤਾਂ ਉਹਦੇ ਨਾਲ ਉਹਦੇ ਤੇ ਕੀ ਸੱਟ ਵੱਜਦੀ ਹੈ। ਫਿਰ ਰਹਿੰਦੀ ਖੂੰਹਦੀ ਕਸਰ ਜਿਹੜੀ ਹੈ, ਨਵਾਂ ਡਰਾਮਾ ਸ਼ੁਰੂ ਹੋਇਆ ਹੈ ਕਿ ਸਟੂਡੈਂਟ ਜਿਹੜੇ ਨੇ, ਜਿਹੜੇ ਦਸਵੀਂ ਪਲੱਸ ਟੂ ਨੇ, ਪਲੱਸ ਟੂ ਨੇ ਜਾਂ ਜਿਨ੍ਹਾਂ ਨੇ ਪ੍ਰੀ ਮੈਡੀਕਲ ਕੀਤੀ ਆ, ਉਹ ਉਹ ਬੰਦੇ ਹਾਈ ਕੋਰਟ ਤੇ ਸੁਪਰੀਮ ਕੋਰਟਾਂ ਦੇ ਦਰਵਾਜ਼ੇ ਖੜਕਾਉਣ ਇਨਸਾਫ ਲੈਣ ਵਾਸਤੇ, ਜਿਹੜੀ ਕਿ ਸਾਡੀ ਸਭ ਤੋਂ ਵੱਡੀ ਬਦਕਿਸਮਤੀ ਹੈ ਸਾਡੇ ਸਿਸਟਮ ਦੀ। ਫਿਰ ਅਦਾਲਤਾਂ ਕੀ ਕਰਦੀਆਂ ਨੇ? ਅਦਾਲਤਾਂ ਜਿਹੜੇ ਬੰਦੇ ਉਹਨਾਂ ਦੇ ਵਿੱਚ ਪਟੀਸ਼ਨਰ ਆਏ ਨੇ, ਸਟੂਡੈਂਟ ਬਣੇ ਨੇ, ਉਹਨਾਂ ਨੂੰ ਬੈਨੀਫਿਟ ਦਿੱਤਾ ਜਾ ਰਿਹਾ ਹੈ, ਬਾਕੀਆਂ ਨੂੰ ਇਗਨੋਰ ਕੀਤਾ ਜਾ ਰਿਹਾ ਹੈ। ਚੌਵੀ ਲੱਖ ਦੇ ਲਾਗੇ ਨੀਟ ਦੇ ਸਟੂਡੈਂਟ ਅਪੀਅਰ ਹੁੰਦੇ ਨੇ, ਉਹਨਾਂ ਦੇ ਵਿੱਚੋਂ ਪੰਦਰਾਂ ਚੋਂ ਤਰੇਹਠ ਵਿਅਕਤੀ ਐਸੇ ਨੇ ਜਿਨ੍ਹਾਂ ਨੂੰ ਗ੍ਰੇਸ ਮਾਰਕ ਦਿੱਤੇ ਜਾਂਦੇ। ਜੇ ਐਸੀ ਗ੍ਰੇਸ ਮਾਰਕ ਦਿੱਤੀ ਜਾਂਦੀ ਆ ਤੇ ਚੌਵੀ ਲੱਖ ਦੀ ਜਿਹੜੀ ਹੈਗੀ ਆ ਸੀਨੀਅਰਟੀ ਆ, ਉਹ ਸਾਰੀ ਭੰਗ ਹੋਏਗੀ।
ਇੱਥੋਂ ਤੱਕ ਜਿਹੜਾ ਜਿਹੜਾ ਸਭ ਤੋਂ ਦੁਖਦਾਇਕ ਮੈਨੂੰ ਘਟਨਾ ਲੱਗੀ, ਉਹ ਇਹ ਸੀ ਕਿ ਸਾਡੇ ਰਾਸ਼ਟਰ ਦਾ ਸਿੱਖਿਆ ਮੰਤਰੀ ਇਹ ਗੱਲ ਕਹਿ ਰਿਹਾ ਹੈ ਕਿ ਕੋਈ ਲੀਕੇਜ ਨਹੀਂ ਹੋਈ, ਹਰ ਇੱਕ ਨੂੰ ਇਨਸਾਫ ਮਿਲੇਗਾ, ਕੁਛ ਨਹੀਂ ਹੋਣ ਡਿਆ, ਇਹਦੀ ਇਹਦੀ ਪ੍ਰੋਸੀਡਿੰਗ ਚੱਲਣ ਦਿਓ। ਐਸੇ ਸਿਸਟਮ ਦੇ ਵਿੱਚ ਕੀ ਇਹ ਸਟੂਡੈਂਟ ਇਮਾਨਦਾਰ ਡਾਕਟਰ ਬਣ ਸਕਣਗੇ? ਫਿਰ ਉਹਨਾਂ ਦੇ ਵਿੱਚੋਂ, ਕਿਉਂਕਿ ਇਹ ਜਿਹੜੀ ਡਿਟੇਲ ਦਿੱਤੀ ਜਾ ਰਹੀ ਆ, ਇਹਦੇ ਵਿੱਚ ਇਹ ਆ ਕਿ ਕਿਉਂਕਿ ਇਹਨਾਂ ਦੇ ਵਿੱਚ ਜਿਹੜੇ ਉੱਪਰਲੀ ਸਤ੍ਹਾ ਦੇ ਸਟੂਡੈਂਟ ਨੇ, ਉਹਨਾਂ ਨੂੰ ਸਰਕਾਰੀ ਖਰਚਿਆਂ ਤੇ ਸਰਕਾਰੀ ਕਾਲਜਾਂ ਦੇ ਵਿੱਚ ਐਡਮਿਸ਼ਨਾਂ ਮਿਲ ਜਾਣੀਆਂ ਨੇ, ਜਿਨ੍ਹਾਂ ਦਾ ਖਰਚਾ ਪੰਜ ਜਾਂ ਦਸ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਸਾਲ ਦਾ ਹੈ, ਤੇ ਜਿਹੜੇ ਬਾਕੀ ਬਚ ਜਾਣਗੇ ਉਹਨਾਂ ਨੂੰ ਪ੍ਰਾਈਵੇਟ ਸੰਸਥਾਵਾਂ ਦੇ ਵਿੱਚ ਦਾਖਲੇ ਲੈਣੇ ਪੈਣਗੇ, ਜਿਨ੍ਹਾਂ ਦਾ ਖਰਚਾ ਪੰਜਾਹ ਲੱਖ ਤੋਂ ਸ਼ੁਰੂ ਕਰਕੇ ਡੇਢ ਕਰੋੜ ਤੱਕ ਇੱਕ ਵਿਦਿਆਰਥੀ ਨੂੰ ਦੇ ਪੇਰੈਂਟਸ ਨੂੰ ਖਰਚਾ ਬਰਦਾਸ਼ਤ ਕਰਨਾ ਪੈਂਦਾ। ਇਹ ਮਾਨਸਿਕ ਤਣਾਅ ਨਹੀਂ, ਇਹ ਬੱਚਿਆਂ ਬੱਚਿਆਂ ਦਾ ਸ਼ੋਸ਼ਣ ਨਹੀਂ, ਇਹ ਪੇਰੈਂਟਸ ਪਾਗਲ ਹੋਏ ਨੇ ਕਿ ਅਸੀਂ ਬੱਚਿਆਂ ਨੂੰ ਡਾਕਟਰ ਬਣਾਉਣਾ ਹੈ, ਕਿਉਂਕਿ ਡਾਕਟਰਾਂ ਦੀ ਕਮਾਈ ਬਹੁਤ ਹੈ। ਹਿੰਦੁਸਤਾਨ ਦੇ ਵਿੱਚ ਗਿਣਤੀ ਦੇ ਹਸਪੀਟਲ ਸਰਕਾਰੀ ਸੀ, ਉਹਨਾਂ ਦੇ ਉਹਦੇ ਪਿਛਲੇ ਦਸਾਂ ਸਾਲਾਂ ਦੇ ਵਿੱਚ ਉਹਨਾਂ ਦੀ ਗਿਣਤੀ ਕੋਈ ਪੰਜ ਦਸ ਪਰਸੈਂਟ ਵੀ ਨਹੀਂ ਵਧੀ, ਜਦ ਕਿ ਪ੍ਰਾਈਵੇਟ ਹਸਪੀਟਲ ਹੋਟਲ ਟਾਈਪ, ਜਿਨ੍ਹਾਂ ਦਾ ਕਿਰਾਇਆ ਚੰਗੇ ਚੰਗੇ ਹੋਟਲਾਂ ਨਾਲੋਂ ਜ਼ਿਆਦਾ ਹੈ, ਟਰੀਟਮੈਂਟ ਦੇ ਖਰਚੇ ਬਹੁਤ ਜ਼ਿਆਦਾ ਨੇ, ਉਹ ਉਹ ਉਹਨਾਂ ਦੀ ਗਿਣਤੀ ਜਿਹੜੀ ਆ ਹਜ਼ਾਰਾਂ ਗੁਣਾ ਜਿਹੜੀ ਆ ਉਹ ਵੱਧ ਗਈ ਆ, ਜਿਹਦੇ ਉੱਤੇ ਸਰਕਾਰ ਦਾ ਕੋਈ ਕੰਟਰੋਲ ਨਹੀਂ। ਇਸ ਤੋਂ ਲੱਗਦਾ ਹੈ ਕਿ ਅਸੀਂ ਇਹਨਾਂ ਬੱਚਿਆਂ ਨੂੰ ਨੈਤਿਕਤਾ ਦੇਣ ਦੀ ਬਜਾਏ ਅਨੈਤਿਕ ਸੋਰਸਸ ਪੈਦਾ ਕਰਨ ਲਈ, ਅਨੈਤਿਕ ਸੋਰਸਸ ਦੇ ਵਿੱਚ ਦੀ ਜ਼ਿੰਦਗੀ ਬਤੀਤ ਕਰਨ ਲਈ, ਅਨੈਤਿਕ ਕਮਾਈ ਕਰਨ ਲਈ ਪ੍ਰੇਰਨਾ ਪ੍ਰੇਰਨਾ ਕਰ ਰਹੇ। ਇਹ ਤਰਾਸਦੀ ਸਿਰਫ ਸਾਡੇ ਇਕੱਲੇ ਭਾਰਤ ਦੀ ਨਹੀਂ, ਜਿਹੜੇ ਵਿਕਸਿਤ ਦੇਸ਼ ਨੇ, ਜਿਵੇਂ ਅਮਰੀਕਾ ਹੈ, ਕੈਨੇਡਾ ਹੈ, ਆਸਟ੍ਰੇਲੀਆ ਹੈ, ਜਾਂ ਜਿੰਨੇ ਜਰਮਨ ਦੂਜੇ ਦੇਸ਼ ਨੇ ਸਾਰੇ, ਜਿਨ੍ਹਾਂ ਦੇ ਵਿੱਚ ਭਾਰਤ ਦੇ, ਪੰਜਾਬ ਦੇ ਜਾਂ ਏਸ਼ੀਆ ਦੇ ਲੋਕ ਧੱਕੇ ਨਾਲ ਗੈਰ ਕਾਨੂੰਨੀ ਤੌਰ ਤੇ, ਕਾਨੂੰਨੀ ਤੌਰ ਤੇ, ਜਾਇਜ਼ ਨਜਾਇਜ਼ ਤਰੀਕੇ ਅਪਣਾ ਕੇ ਸੈਟਲ ਹੋਣ ਲਈ ਜਾ ਰਹੇ ਨੇ। ਤੇ ਜਾ ਕਾਹਦੇ ਲਈ ਰਹੇ ਨੇ? ਆਈਲੈਟ ਕਰਕੇ। ਆਈਲੈਟ ਦਾ ਮਤਲਬ ਹੈ ਕਿ ਪੜ੍ਹਾਈ ਕਰਨ ਵਾਸਤੇ ਜਾ ਰਹੇ ਨੇ।
ਇਹਨਾਂ ਦੇਸ਼ਾਂ ਨੂੰ ਵੀ ਪਤਾ ਹੈ ਕਿ ਇਹ ਜਿਹੜੇ ਬੱਚੇ ਇੱਧਰ ਪੜ੍ਹਾਈ ਦੇ ਨਾਂ ਤੇ ਆ ਰਹੇ ਨੇ, ਇਹ ਪੜ੍ਹਾਈ ਕਰਨ ਵਾਸਤੇ ਨਹੀਂ ਆ ਰਹੇ, ਸੈਟਲ ਹੋਣ ਵਾਸਤੇ ਆ ਰਹੇ ਨੇ। ਤੇ ਜਿਹੜੇ ਦੇਸ਼ ਚੋਂ ਜਾ ਰਹੇ ਨੇ, ਉਹਨਾਂ ਨੂੰ ਵੀ ਪਤਾ ਹੈ ਕਿ ਇਹ ਬੱਚੇ ਪੜ੍ਹਾਈ ਕਰਨ ਵਾਸਤੇ ਨਹੀਂ ਜਾ ਰਹੇ, ਇਹ ਬੱਚੇ ਉੱਧਰ ਸੈਟਲ ਹੋਣ ਵਾਸਤੇ ਜਾ ਰਹੇ ਨੇ। ਐਸੀ ਸਥਿਤੀ ਦੇ ਵਿੱਚ ਜਿਹੜੀ ਅੰਤਰਰਾਸ਼ਟਰੀ ਬੇਈਮਾਨੀ ਸਿੱਖਿਆ ਦੇ ਖੇਤਰ ਤੇ ਸਿਹਤ ਦੇ ਖੇਤਰ ਦੇ ਵਿੱਚ ਸਾਡੇ ਤੇ ਸਾਡੇ ਅੱਗੇ ਪਰੋਸੀ ਜਾ ਰਹੀ ਹੈ, ਸਾਡੇ ਤੇ ਠੋਸੀ ਜਾ ਰਹੀ ਹੈ, ਇਹ ਦੇਸ਼ ਨੂੰ ਐਸੇ ਪੱਤਣ ਵੱਲ ਲੈ ਜਾਏਗੀ ਕਿ ਕੁਛ ਘਰ ਹੋਣਗੇ ਜਿਨ੍ਹਾਂ ਦੀ ਮਰਜ਼ੀ ਆ ਆਪਣੇ ਇਲਾਜ ਚੰਗੇ ਦੇ ਦੇਣ, ਚੰਗੇ ਚੰਗੀ ਐਜੂਕੇਸ਼ਨ ਦੇ ਦੇਣ। ਦੂਸਰੀ ਗੱਲ ਜਿਹੜੀ ਵੇਖਣ ਵਾਲੀ ਆ ਕਿ ਤਕਰੀਬਨ ਸਾਰੇ ਰਾਜਨੀਤਿਕ, ਸਾਰੇ ਬਿਊਰੋਕਰੇਟਸ, ਸਾਰੇ ਪ੍ਰਸ਼ਾਸਨਿਕ ਅਧਿਕਾਰੀ ਤੇ ਕਰਮਚਾਰੀ, ਇਹਨਾਂ ਦੇ ਬੱਚੇ ਸਰਕਾਰੀ ਸਕੂਲਾਂ ਵਿੱਚ ਨਹੀਂ ਪੜ੍ਹਦੇ, ਇਹਨਾਂ ਦਾ ਇਲਾਜ ਸਰਕਾਰੀ ਹਸਪਤਾਲਾਂ ਵਿੱਚ ਨਹੀਂ ਹੁੰਦਾ। ਇੱਥੋਂ ਤੱਕ ਕਿ ਸਾਡੇ ਪ੍ਰਾਈਵੇਟ ਹਸਪਤਾਲਾਂ ਦੇ, ਕਿਉਂਕਿ ਜਿਹੋ ਜਿਹੇ ਡਾਕਟਰ ਆਹ ਪੈਦਾ ਕੀਤੇ ਨੇ ਨਾ, ਉਹਨਾਂ ਤੇ ਇਤਬਾਰ ਕਰ ਇਹ ਵੀ ਨਹੀਂ ਕਰਦੇ, ਨਾ ਸਾਡੇ ਸਾਡੇ ਰਾਜਨੇਤਾ ਕਰਦੇ ਨੇ, ਨਾ ਸਾਡੇ ਬਿਊਰੋਕਰੇਟਸ ਕਰਦੇ ਨੇ। ਇਹ ਆਪਣੇ ਇਲਾਜ ਕਰਾਉਣ ਵਾਸਤੇ ਅਮਰੀਕਾ, ਕੈਨੇਡਾ, ਇੰਗਲੈਂਡ, ਦੂਜਿਆਂ ਦੇਸ਼ਾਂ ਦੇ ਵਿੱਚ ਜਾਂਦੇ ਨੇ ਤੇ ਫੰਡ ਜਿਹੜਾ ਉਹ ਸਰਕਾਰੀ ਵਰਤਦੇ ਨੇ। ਜੇ ਇਹਨਾਂ ਨੂੰ ਆਪਣੇ ਦੇਸ਼ ਦੇ ਡਾਕਟਰਾਂ ਤੇ, ਸਿੱਖਿਆਰਥੀਆਂ ਤੇ, ਅਧਿਆਪਕਾਂ ਤੇ, ਪ੍ਰੋਫੈਸਰਾਂ ਤੇ ਇਤਬਾਰ ਨਹੀਂ, ਤਾਂ ਉਹਨਾਂ ਨੂੰ ਪੈਦਾ ਕਿਉਂ ਕੀਤਾ ਜਾਂਦਾ ਹੈ? ਇਹਦਾ ਮਤਲਬ ਇਹ ਹੈ ਕਿ ਇਹ ਸਿਰਫ ਇੱਕ ਟ੍ਰੇਡ ਕੀਤਾ ਜਾ ਰਿਹਾ ਹੈ, ਇਹ ਹਿਊਮਨ ਟ੍ਰੇਡਿੰਗ ਹੈ, ਇਹ ਹਿਊਮਨ ਸ਼ੋਸ਼ਣ ਹੈ, ਜਿਹਦੇ ਵੱਲ ਰਾਸ਼ਟਰ ਦਾ ਬਿਲਕੁਲ ਧਿਆਨ ਨਹੀਂ। ਇਸ ਤੋਂ ਅੱਗੇ ਵੀ ਜੇ ਜੇ ਸੋਚਿਆ ਜਾਵੇ ਤੇ ਜਿੰਨੇ ਵੀ ਸਾਡੇ ਦੇਸ਼ ਦੇ ਵਿਦਵਾਨ ਨੇ, ਤਕਰੀਬਨ ਸਾਰੇ ਜਿੰਨੇ ਵਿਦਵਾਨ ਨੇ, ਅਰਥ ਅਰਥ ਸ਼ਾਸਤਰੀ ਨੇ, ਸੈਕਟਰੀ ਨੇ, ਰਿਜ਼ਰਵ ਬੈਂਕ ਵਾਲੇ ਨੇ, ਬੈਂਕਾਂ ਵਾਲੇ ਨੇ, ਜਾਂ ਜਿੰਨੇ ਵੀ ਸਿਸਟਮ ਚੱਲ ਰਹੇ ਨੇ, ਉਹਨਾਂ ਨੂੰ ਆਪਣੇ ਦੇਸ਼ ਨਾਲ ਕੋਈ ਸਰੋਕਾਰ ਨਹੀਂ, ਕੋਈ ਪਲੈਨਿੰਗ ਨਹੀਂ ਕਿ ਇਹਨਾਂ ਬੱਚਿਆਂ ਨੂੰ ਜਾਂ ਇਸ ਦੇਸ਼ ਨੂੰ ਕਿਸ ਦਿਸ਼ਾ ਵੱਲ ਤੋਰਨਾ ਹੈ। ਜਿੰਨਾ ਵੀ ਪੈਸਾ ਟੈਕਸਾਂ ਦਾ ਲੋਕਾਂ ਤੋਂ ਲੈ ਕੇ ਇੱਕ ਦੋ ਪਰਿਵਾਰਾਂ ਦੇ ਘਰ ਭਰੇ ਜਾ ਰਹੇ ਨੇ, ਉਹਨਾਂ ਦੇ ਉਹਨਾਂ ਉਹਨਾਂ ਦੀਆਂ ਏਜੰਸੀਆਂ ਚਲਾਈਆਂ ਜਾ ਰਹੀਆਂ ਨੇ। ਇੱਥੋਂ ਤੱਕ ਕਿ ਸਾਡੇ ਰਾਸ਼ਟਰੀ ਹੈੱਡ ਜਿਹੜੇ ਨੇ, ਉਹਨਾਂ ਦੀ ਐਡ ਕਰਦੇ ਨੇ। ਇੱਕ ਵਾਰ ਉਹ ਮੁਫਤ ਆਪਣਾ ਦਿੰਦੇ ਨੇ, ਪ੍ਰੋਗਰਾਮ ਦਿੰਦੇ ਨੇ, ਮੁੜ ਕੇ ਉਹਦੀ ਕੀਮਤ ਆਪਣੀ ਮਰਜ਼ੀ ਨਾਲ ਨਿਸ਼ਚਿਤ ਕਰ ਲੈਂਦੇ ਨੇ। ਜੇ ਉਹਨਾਂ ਲੋਕਾਂ ਨੂੰ ਪਹਿਲਾਂ ਆਦਤ ਬਣ ਜਾਂਦੀ ਆ, ਉਹ ਉਹ ਲੋਕੀ ਮੁੜ ਕੇ ਉਹ ਉਹਦੇ ਤੋਂ ਖਹਿੜਾ ਨਹੀਂ ਛੁਡਾ ਸਕਦੇ। ਸਾਡੇ ਦੇਸ਼ ਦੇ ਵਿੱਚ ਇੱਕ ਨਸ਼ਾ ਨਹੀਂ, ਨਸ਼ੀਲੇ ਪਦਾਰਥ ਵੀ ਨਸ਼ਾ ਨੇ, ਮੋਬਾਈਲ ਵੀ ਨਸ਼ਾ ਹੈ, ਇੰਟਰਨੈਟ ਵੀ ਨਸ਼ਾ ਹੈ। ਅੱਜ ਸਾਡਾ ਮਜ਼ਦੂਰ ਸਿਰ ਦੇ ਉੱਤੇ ਬਾਲਟਾ ਸੀਮੈਂਟ ਦਾ ਚੁੱਕਿਆ ਹੁੰਦਾ ਹੈ ਤੇ ਉਹ ਇੰਨੀ ਹੋਸ਼ ਗਵਾ ਬਹਿੰਦਾ ਹੈ ਕਿ ਉਹ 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 ਬਾਲਟਾ ਸਿਰ ਤੇ ਰੱਖ ਕੇ ਮੋਬਾਈਲ ਸੁਣ ਰਿਹਾ ਹੁੰਦਾ। ਕਾਰਖਾਨਿਆਂ ਦੇ ਵਿੱਚ ਕੰਮ ਕਰਨ ਵਾਲੇ ਬੰਦੇ ਉਧਰੋਂ ਉਧਰੋਂ ਮਸ਼ੀਨਾਂ ਚੱਲ ਰਹੀਆਂ ਨੇ ਤੇ ਮੋਬਾਈਲ ਸੁਣਦਾ ਨੇ। ਇਹ ਇਹ ਸਾਡੇ ਸਾਡੀ ਮਾਨਸਿਕਤਾ ਇੰਨੀ ਕਮਜ਼ੋਰ ਕਰ ਦਿੱਤੀ ਜਾ ਕੀਤੀ ਜਾ ਰਹੀ ਹੈ ਕਿ ਤਾਂ ਕਿ ਇਹ ਲੋਕ ਗੁਲਾਮੀ ਦੇ ਸਤਰ ਦੇ ਵਿੱਚ ਰਹਿ ਸਕਣ। ਤੇ ਇਹਨਾਂ ਰਾਜਨੀਤਿਕਾਂ ਰਾਜਨੀਤਿਕਾਂ ਨੂੰ ਇਸ ਗੱਲ ਦਾ ਬਿਲਕੁਲ ਇਲਮ ਨਹੀਂ, ਇਹਨਾਂ ਬਿਊਰੋਕਰੇਟਸ ਨੂੰ ਇਸ ਗੱਲ ਦਾ ਬਿਲਕੁਲ ਇਲਮ ਨਹੀਂ ਕਿ ਜਿਹੜੇ ਦੋ ਚਾਰ ਘਰ ਇਸ ਦੇਸ਼ ਨੂੰ ਲੁੱਟ ਰਹੇ ਨੇ, ਜਿਸ ਦਿਨ ਉਹ ਇਕੱਠੇ ਹੋ ਗਏ ਤੇ ਇਹਨਾਂ ਬਿਊਰੋਕਰੇਟਸ, ਇਹਨਾਂ ਨੇਤਾਵਾਂ ਦਾ, ਇਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਉਹ ਅਸਰ ਕਰਨਗੇ ਜਿਹੜੇ ਕਿ ਬਾਦਸ਼ਾਹ ਜਿੱਤੇ ਜਿੱਤਿਆ ਹੋਇਆ ਰਾਜਾ ਦੇ ਅਧਿਕਾਰੀਆਂ ਤੇ ਬਾਦਸ਼ਾਹਾਂ ਤੇ ਕਰਦੇ ਨੇ। ਇਹ ਸਮਝ ਜਾਣਾ ਚਾਹੀਦਾ ਹੈ। ਇਹ ਆਰਥਿਕ ਵੰਡ ਜਿਹੜੀ ਆ, ਇਹ ਲੋਕਾਂ ਲੋਕਾਂ ਦਾ ਪੈਸਾ ਲੋਕਾਂ ਤੱਕ ਪਹੁੰਚਾਓ। ਜਿੰਨੀਆਂ ਸਕੀਮਾਂ ਤੁਹਾਡੇ ਤੁਸੀਂ ਪਲੈਨਿੰਗ ਕਰਕੇ ਉੱਪਰੋਂ ਭੇਜਦੇ ਨੇ, ਉਹ ਲੋਕਾਂ ਤੱਕ ਪਹੁੰਚਣ। ਲੋਕਾਂ ਤੱਕ ਨਾ ਪਹੁੰਚਣ ਦਾ ਕਾਰਨ ਹੀ ਹੈ ਕਿ ਲੋਕੀ ਫਰਸਟ੍ਰੇਟ ਬੈਠੇ ਹੋਈ ਜਾਂਦੇ ਨੇ। ਸਿੱਖਿਆ ਪ੍ਰਤੀ ਤੇ ਸਿਹਤ ਪ੍ਰਤੀ ਜਿਹੜੇ ਸਕੈਮ ਇਸ ਵੇਲੇ ਚੱਲ ਰਹੇ ਨੇ ਜਾਂ ਪਿਛਲਿਆਂ ਦਸਾਂ, ਵੀਹਾਂ, ਪੰਦਰਾਂ ਸਾਲਾਂ 'ਚ ਆਜ਼ਾਦੀ ਤੋਂ ਬਾਅਦ ਚੱਲੇ ਨੇ, ਉਹਨਾਂ ਨੇ ਸਾਡੇ ਦੇਸ਼ ਦਾ ਬੇੜਾ ਗਰਕ ਕਰਤਾ ਹੈ। ਸਿਹਤ ਵਿਭਾਗ ਨੂੰ ਇਹ ਸੋਚਣਾ ਪਵੇਗਾ ਕਿ ਜਿਹੜੀਆਂ ਇੰਸ਼ੋਰੈਂਸ ਨੇ, ਜਿਨ੍ਹਾਂ ਜਿਹੜੀਆਂ ਜਿਹੜੇ ਡਿਪਾਰਟਮੈਂਟ ਜਿਹੜੇ ਨੇ ਉਹ ਅਫੀਲੀਏਟ ਕੀਤੇ ਹੋਏ ਨੇ ਇਹਨਾਂ ਵਿਸ਼ੇਸ਼ ਹਸਪਤਾਲਾਂ ਦੇ ਨਾਲ, ਉਹਨਾਂ ਦੇ ਵਿੱਚ ਜਦੋਂ ਵੀ ਕੋਈ ਮਰੀਜ਼ ਸਿਰ ਪੀੜ, ਢਿੱਡ ਪੀੜ ਲੈ ਕੇ ਜਾਂਦਾ ਹੈ, ਉਹਨਾਂ ਉਹਨਾਂ ਦੀਆਂ ਬਾਈਪਾਸ ਸਰਜਰੀਆਂ ਕਰਤੀਆਂ ਜਾਂਦੀਆਂ ਨੇ, ਉਹਨਾਂ ਨੂੰ ਕੋਟਾ ਦਿੱਤਾ ਜਾਂਦਾ ਹੈ, ਵੱਡੀਆਂ ਵੱਡੀਆਂ ਕਾਰਾਂ ਦਿੱਤੀਆਂ ਜਾਂਦੀਆਂ ਨੇ, ਵੱਡੇ ਵੱਡੇ ਲੋਭਨ ਦਿੱਤੇ ਜਾਂਦੇ ਨੇ ਡਾਕਟਰਾਂ ਨੂੰ ਕਿ ਆਪ ਇਹ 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 ਮਰੀਜ਼ ਨਹੀਂ ਕਹਿੰਦੇ, ਇਹ ਕਹਿੰਦੇ ਕਸਟਮਰ ਲਿਆਓ।
ਇਸੇ ਤਰੀਕੇ ਨਾਲ ਅਦਾਲਤਾਂ ਦੇ ਵਿੱਚ ਕਲਾਇੰਟਸ ਨਹੀਂ ਰਹੇ, ਕਸਟਮਰ ਬਣਦੇ ਜਾਂਦੇ ਨੇ। ਕਸਟਮਰ ਆਪਣੇ ਦਾਅ ਤੇ ਹੈ ਕਿ ਮੁਫਤ ਦਾ ਮੁਫਤ ਦਾ ਇਲਾਜ ਹੋਈ ਜਾਂਦਾ ਹੈ। ਹੈਂ ਇੰਸ਼ੋਰੈਂਸ ਹੁਣ ਜਿਵੇਂ ਜਿਵੇਂ ਆਰਮੀ ਵਾਲੇ ਨੇ ਜਾਂ ਜਿੰਨੇ ਸਰਕਾਰੀ ਮੁਲਾਜ਼ਮ ਨੇ, ਹੈਂ ਉਹਨਾਂ ਨੂੰ ਉਹਨਾਂ ਦੀਆਂ ਉਹਨਾਂ ਨੂੰ ਅਟੈਚ ਕੀਤਾ ਹੈ ਵਿਸ਼ੇਸ਼ ਹਸਪਤਾਲਾਂ ਦੇ ਨਾਲ। ਉਹਨਾਂ ਦਾ ਜੇ ਕਿਤੇ ਵਿਸ਼ਲੇਸ਼ਣ ਕੀਤਾ ਜਾਵੇ, ਉਹਨਾਂ ਦੇ ਉਹਨਾਂ ਉਹਨਾਂ ਦੀ ਆਮਦਨ ਦਾ ਜਾਂ ਕਿ ਜਿਹੜੇ ਜਿਹੜੇ ਤਰੀਕੇ ਨਾਲ ਉਹਨਾਂ ਦੇ ਆਪਰੇਸ਼ਨ ਕੀਤੇ ਨੇ ਜਾਂ ਜਿਹੜੇ ਜਿਹੜੇ ਸਿਸਟਮ ਅਡੋਪਟ ਕੀਤੇ ਨੇ, ਕਿਉਂ ਕੀਤੇ ਗਏ ਨੇ, ਕੀ ਲੋੜ ਸੀ ਉਹਨਾਂ ਦੀ, ਤੇ ਉਹਨਾਂ ਦੇ ਬਿੱਲ ਜਿਹੜੇ ਨੇ ਲੱਖਾਂ ਰੁਪਈਆਂ ਦੇ ਵਿੱਚ ਜਿਹੜੇ ਆ ਇੱਕ ਸਕੈਮ ਦੇ ਰਾਹੀਂ ਲੈ ਕੇ ਲੈ ਜਾ ਰਹੇ ਨੇ। ਇਹਦੇ ਇਹਨੂੰ ਇਹਨੂੰ ਰੋਕਣ ਦੀ ਲੋੜ ਹੈ। ਅਦਰਵਾਈਜ਼ ਸਾਡਿਆਂ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ ਖਾਸ ਕਰਕੇ ਬਾਈਪਾਸ ਸਰਜਰੀਆਂ ਨਾਲ, ਜਿਹੜੀ ਜਨਨ ਪ੍ਰਕਿਰਿਆ ਹੈ ਉਹਨਾਂ ਦੇ ਆਪਰੇਸ਼ਨਾਂ ਨਾਲ, ਬੱਚੇ ਪੈਦਾ ਕਰਨ ਨਾਲ, ਡੇਟ ਟਾਈਮ ਤੇ ਪੈਦਾ ਕਰਨ ਨਾਲ, ਹਰ ਹਰ ਚੀਜ਼ ਦਾ ਬਿਨਾਂ ਸੋਚੇ ਸਮਝੇ ਆਪਰੇਸ਼ਨ ਕਰਨ ਨਾਲ ਤੇ ਵੱਡੇ ਵੱਡੇ ਬਿੱਲ ਬਣਾਉਣ ਨਾਲ, ਜਿਹੜਾ ਕਿ ਕਸਟਮਰ ਨਹੀਂ ਦਿੰਦਾ, ਸਰਕਾਰਾਂ ਸਰਕਾਰਾਂ ਤੋਂ ਲੈ ਜਾ ਰਹੇ ਨੇ। ਅਰਬਾਂ ਰੁਪਈਆ ਅਰਬਾਂ ਰੁਪਈਆ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਦੇ ਟੈਕਸਾਂ ਦਾ ਇਸ ਸਿਸਟਮ ਦੇ ਵਿੱਚ ਬਰਬਾਦ ਹੋ ਰਿਹਾ ਹੈ। ਫਾਇਦਾ ਉਹਨਾਂ ਨੂੰ ਵੀ ਨਹੀਂ ਹੋ ਰਿਹਾ ਜਿਹੜੇ ਉੱਥੋਂ ਇਲਾਜ ਕਰਾ ਰਹੇ ਨੇ। ਉਹਨਾਂ ਦੇ ਵਿੱਚੋਂ ਵੀ ਜਿੰਨੇ ਬੰਦੇ ਮਿਲਦੇ ਨੇ, ਜੇ ਕਿਸੇ ਦੇ ਗੋਡੇ ਬਦਲੇ ਨੇ, ਕਿਸੇ ਦੀ ਬਾਈਪਾਸ ਸਰਜਰੀ ਕੀਤੀ ਆ, ਉਹ ਲੋੜ ਨਹੀਂ, ਬਾਈਪਾਸ ਸਰਜਰੀ ਇੱਕਦਮ ਲੋੜ ਨਹੀਂ ਪੈਂਦੀ। ਇਸ ਕਰਕੇ ਅੱਜ ਦੇ ਐਪੀਸੋਡ ਦੇ ਵਿੱਚ ਮੈਂ ਇੰਨੀ ਬੇਨਤੀ ਕਰੂੰਗਾ ਕਿ ਸਿੱਖਿਆ ਸਿਹਤ ਜਦ ਵਪਾਰੀਕਰਨ ਵਿੱਚ ਹੋ ਜਾਏਗੀ, ਸਰਕਾਰਾਂ ਵਪਾਰ ਕਰਨ ਲੱਗ ਪੈਣਗੀਆਂ, ਸਰਕਾਰਾਂ ਵਪਾਰ ਦੇ ਵਿੱਚ ਹਿੱਸੇਦਾਰ ਹੋਣਗੀਆਂ, ਪ੍ਰਾਈਵੇਟ ਸੰਸਥਾਵਾਂ ਨੂੰ ਨੂੰ ਪ੍ਰਮੋਸ਼ਨ ਦਿੱਤੀ ਜਾਏਗੀ ਤੇ ਸਰਕਾਰੀ ਸੰਸਥਾਵਾਂ ਜਿਹੜੀਆਂ ਨੇ ਉਹ ਵੇਚੀਆਂ ਜਾਣਗੀਆਂ, ਇਕੱਲੀ ਇਕੱਲੀ ਸੰਸਥਾ ਵੇਚੀ ਜਾਏਗੀ, ਤਾਂ ਦੇਸ਼ ਅੱਜ ਨਹੀਂ ਤੇ ਥੋੜ੍ਹੇ ਸਮੇਂ ਦੇ ਵਿੱਚ ਇੱਕ ਆਰਥਿਕ ਗੁਲਾਮੀ ਦੇ ਵਿੱਚ ਦੀ ਗੁਜ਼ਰਨਾ ਸ਼ੁਰੂ ਹੋ ਜਾਏਗਾ। ਕਿਉਂਕਿ ਜਿਹੜੀ ਮਹਿੰਗਾਈ ਹੈ ਇਹ ਕਿਤੇ ਆਕਾਸ਼ ਤੋਂ ਨਹੀਂ ਡਿੱਗੀ, ਇਹ ਹੋਰਡਿੰਗ ਦੀ ਤੇ ਸਟੋਰੇਜ ਦੀ ਦੇਣ ਹੈ। ਉਤਪਾਦਨ ਦਾ ਤੇ ਡਿਸਟ੍ਰੀਬਿਊਸ਼ਨ ਦਾ ਜਿਹੜਾ ਸਿਸਟਮ ਹੈ ਉਹ ਵਿਗੜਿਆ ਹੋਇਆ ਹੈ। ਸਰਕਾਰਾਂ ਆਪਣੇ ਰੁਤਬਿਆਂ ਦਾ ਲਾਭ ਲੈ ਰਹੀਆਂ ਨੇ। ਸੁਰੱਖਿਆ ਦਾ ਸਿਸਟਮ ਹੈ ਤੇ ਜਿੰਨੇ ਗਨਮੈਨ ਜਾਂ ਜਿੰਨੀ ਸਿਕਿਉਰਿਟੀ ਇਹਨਾਂ ਰਾਜਨੇਤਾ ਤੇ ਬਿਊਰੋਕਰੇਟਸ ਨੂੰ ਦਿੱਤੀ ਹੋਈ ਆ, ਉਹਦੇ ਨਾਲ ਤੇ ਦੇਸ਼ ਵੈਸੇ ਬਚਾਇਆ ਜਾ ਸਕਦਾ। ਅੱਜ ਦੇ ਐਪੀਸੋਡ ਦੇ ਵਿੱਚ ਇੰਨਾ ਹੀ। ਸੋ ਐਪੀਸੋਡ ਚੰਗਾ ਲੱਗੇ, ਮਨੋਵਿਗਿਆਨ ਦੇ ਉੱਤੇ ਅੱਗੇ ਗੱਲ ਕਰਨੀ ਸ਼ੁਰੂ ਕਰਾਂਗੇ। ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟਸ ਕਰੋ। ਅਗਰ ਕੋਈ ਕਿਤੇ ਊਣਤਾਈ ਇਸ ਚੈਨਲ ਦੇ ਵਿੱਚ ਰਹਿੰਦੀ ਆ ਤੇ ਉਹਨੂੰ ਪੂਰਾ ਤੁਹਾਂ ਕਰਨਾ ਹੈ। ਇਹ ਤੁਹਾਡਾ ਆਪਣਾ ਚੈਨਲ ਹੈ, ਇਹਦੇ ਨਾਲ ਮੈਂ ਸਿਰਫ ਤੁਹਾਡਾ ਇੱਕ ਸੇਵਾਦਾਰ ਹਾਂ ਜਿਹੜਾ ਤੁਹਾਨੂੰ ਤੁਹਾਡੇ ਤੱਕ ਆਪਣੀ ਰਿਪੋਰਟਿੰਗ ਪੇਸ਼ ਕਰ ਰਿਹਾ, ਬਾਕੀ ਸਾਰਾ ਤੁਸਾਂ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।